ਠੰਡ ਤੋਂ ਬਚਣ ਲਈ ਕਮਰੇ 'ਚ ਲਗਾਈ ਅੰਗੀਠੀ ਇਹਨਾਂ ਦੋ ਵਿਅਕਤੀਆਂ ਦੇ ਲਈ ਕਾਲ ਬਣੀ ਹੈ। ਦਰਅਸਲ ਇਹਨਾਂ ਦੋ ਵਿਅਕਤੀਆਂ ਦੇ ਵੱਲੋਂ ਆਪਣੇ ਕਮਰੇ ਦੇ ਵਿੱਚ ਹੀ ਅੰਗੀਠੀ ਲਗਾਈ ਗਈ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅੰਗੀਠੀ ਦੀ ਗੈਸ ਕਮਰੇ ਦੇ ਵਿੱਚ ਇਕੱਠੀ ਹੋਣ ਦੇ ਨਾਲ ਇਹਨਾਂ ਦੋਵਾਂ ਦਾ ਦਮ ਘੁੱਟਦਾ ਹੈ, ਜਿਸ ਤੋਂ ਬਾਅਦ ਦੋਵਾਂ ਦੀ ਮੌਤ ਹੋ ਚੁੱਕੀ ਹੈ। ਦੱਸੇ ਕਿ ਖਬਰ Amritsar ਦੇ ਅਜਨਾਲਾ ਦੀ ਹੈ, ਜਿੱਥੇ ਕਿ ਇਹ ਦੋਵੇਂ ਵਿਅਕਤੀ ਇੱਕ ਪੈਲੇਸ ਦੇ ਵਿੱਚ ਕੰਮ ਕਰਦੇ ਸੀ। ਤੇ ਦੱਸਿਆ ਜਾ ਰਿਹਾ ਕਿ ਕੰਮ ਕਰਨ ਤੋਂ ਬਾਅਦ ਜਦੋਂ ਇਹ ਦੋਵੇਂ ਵਿਅਕਤੀ ਆਪਣੇ ਕਮਰੇ ਦੇ ਵਿੱਚ ਜਾਂਦੇ ਨੇ ਤਾਂ ਇਹਨਾਂ ਦੇ ਵੱਲੋਂ ਕੋਲਿਆਂ ਨਾਲ ਭਰੀ ਹੋਈ ਅੰਗੀਠੀ ਆਪਣੇ ਕਮਰੇ ਦੇ ਵਿੱਚ ਰੱਖ ਲਈ ਜਾਂਦੀ ਹੈ ਤਾਂ ਕਿ ਠੰਡ ਤੋਂ ਥੋੜੀ ਰਾਹਤ ਮਹਿਸੂਸ ਹੋ ਸਕੇ। ਪਰ ਦੱਸਦੀ ਕਿ ਸਵੇਰੇ ਜਦੋਂ ਇਹਨਾਂ ਦੇ ਕਮਰੇ ਦਾ ਦਰਵਾਜ਼ਾ ਨਹੀਂ ਖੁੱਲਦਾ, ਬਾਹਰ ਨਹੀਂ ਆਉਂਦੇ, ਤਾਂ ਇਹਨਾਂ ਦੇ ਜਿੱਥੇ ਨੌਕਰੀ ਕਰਦੇ ਸੀ ਉੱਥੋਂ ਦੇ ਮਾਲਕਾਂ ਦੇ ਵੱਲੋਂ ਉਹਨਾਂ ਨੂੰ ਫੋਨ ਕੀਤਾ ਜਾਂਦਾ ਹੈ। ਤਾਂ ਜ਼ਿਆਦਾ ਸਮਾਂ ਇਹਨਾਂ ਦੇ ਵੱਲੋਂ ਕਮਰੇ ਦਾ ਦਰਵਾਜ਼ਾ ਜਾਂ ਫਿਰ ਸੰਪਰਕ ਨਾ ਹੋ ਸਕਿਆ ਤਾਂ ਇਹਨਾਂ ਦੇ ਵੱਲੋਂ ਦਰਵਾਜ਼ਾ ਤੋੜ ਕੇ ਵੇਖਿਆ ਜਾਂਦਾ ਤਾਂ ਦੋਵਾਂ ਦੀਆਂ ਦੇਹਾਂ ਕਮਰੇ ਦੇ ਵਿੱਚ ਪਈਆਂ ਹੁੰਦੀਆਂ ਨੇ। ਦੱਸਿਆ ਜਾ ਰਿਹਾ ਕਿ ਅੰਗੀਠੀ ਦੇ ਨਾਲ ਕਮਰੇ ਦੇ ਵਿੱਚ ਗੈਸ ਇਕੱਠੀ ਹੋਈ ਸੀ ਤੇ ਦਮ ਘੁੱਟਣ ਦੇ ਨਾਲ ਇਹਨਾਂ ਦੀ ਮੌਤ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਹੁਣ ਇਹਨਾਂ ਦੋਵਾਂ ਦੀਆਂ ਦੇਹਾਂ ਕਬਜ਼ੇ ਦੇ ਵਿੱਚ ਲੈ ਲਈਆਂ ਗਈਆਂ ਨੇ ਤੇ ਇਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ ਤਾਂ ਕਿ ਇਹ ਸਾਰੇ ਮਾਮਲੇ ਦੀ ਜਾਂਚ ਹੋ ਸਕੇ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਪ੍ਰਵਾਸੀ ਦੱਸਿਆ ਜਾ ਰਿਹਾ ਜੋ ਕਿ ਇਸ ਪੈਲੇਸ ਦੇ ਵਿੱਚ ਕੰਮ ਕਰਦਾ ਸੀ, ਜਿਸ ਦਾ ਨਾਮ ਬਾਜੂ ਦੱਸਿਆ ਜਾ ਰਿਹਾ ਹੈ, ਦੂਸਰੇ ਦਾ ਨਾਮ ਹਰਜਿੰਦਰ ਸਿੰਘ ਹੈ। ਤੇ ਦੱਸੀ ਕਿ ਇਹਨਾਂ ਦੋਹਾਂ ਦੀ ਮੌਤ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਸਿਵਲ ਹਸਪਤਾਲ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ
ਮੇਰਾ ਨਾਮ ਪ੍ਰਵੀਨ ਕੁਮਾਰ ਹੈ।
ਹਾਂਜੀ।
ਤੇ ਮੇਰੇ ਭਰਾ ਦਾ ਰਜਨੀਸ਼ ਕੁਮਾਰ ਦਾ ਹੈਗਾ ਪੈਲਸ, ਉੱਥੇ ਬੰਦੇ ਕੰਮ ਕਰਦੇ ਸੀ।
ਹਾਂ, ਹਾਂਜੀ।
ਰਾਤ ਸਰਦੀ ਜ਼ਿਆਦਾ ਹੋਣ ਕਰਕੇ ਇਹਨਾਂ ਬੰਦਿਆਂ ਨੇ ਆਪਣੇ ਅੰਦਰੋਂ ਅੰਗੀਠੀ ਪਾ ਲਈ ਕਮਰੇ 'ਚ ਕੋਲਿਆਂ ਦੀ, ਅੰਦਰ ਕਮਰੇ ਬੰਦ ਕਰ ਲਈ, ਕੋਲਿਆਂ ਗੈਸ ਚੜ੍ਹਨ ਕਰਕੇ ਇਹਨਾਂ ਦਾ ਡੈਡ ਹੋ ਗਿਆ।
ਹੂੰ। ਇਹ ਕੀ ਕੀ ਨਾਂ ਸੀ ਤੇ ਕਿੱਥੋਂ ਦੇ ਵਾਸੀ ਸੀ?
ਇੱਕ ਹੈਗਾ ਸੀ ਆਪਣੇ Punjab ਦਾ ਤਲਵੰਡੀ ਦਾ ਪਿੰਡ ਹੈ ਚੱਕ ਵਾਲਾ, ਹਰਜਿੰਦਰ ਸਿੰਘ।
ਹਾਂਜੀ। ਹਾਂਜੀ।
ਇੱਕ ਬਿਹਾਰ ਦਾ ਹੈਗਾ, ਜ਼ਿਲ੍ਹਾ ਪੂਰਨੀਆ ਦਾ ਬਾਜੂ।
ਹਾਂਜੀ।
ਤੇ ਕਾਫੀ ਸਮੇਂ ਤੋਂ ਨੌਕਰੀ ਸਾਡੇ ਕਰਦੇ ਸੀ।
ਹੂੰ। ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹਨਾਂ ਦੀ ਮੌਤ ਬਾਰੇ?
ਸਵੇਰੇ ਜਦੋਂ ਦੁਕਾਨ ਖੋਲ੍ਹਣ ਲੱਗੇ, ਉਹਨੇ ਫੋਨ ਕੀਤਾ ਤੇ ਗੇਟ ਵੀ ਖੋਲ੍ਹਿਆ, ਫਿਰ ਦਰਵਾਜ਼ਾ ਭੰਨ ਕੇ ਦੇਖਿਆ ਤਾਂ ਕੰਮ ਹੋ ਚੁੱਕਾ ਸੀ।
ਹੂੰ। ਹੂੰ। ਪੁਲਿਸ ਕੰਪਲੇਂਟ ਕਰਤੀ ਸੀ?
ਪੁਲਿਸ ਨੇ ਕਾਰਵਾਈ ਕਰਕੇ ਆਪਣੀ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਰਖਾ ਦਿੱਤਾ ਪੋਸਟਮਾਰਟਮ।
ਤੇ ਹਰਜਿੰਦਰ ਸਿੰਘ ਜੀ, ਸਾਡੇ ਚਾਚਾ ਜੀ।
ਕੀ ਲੱਗਦੇ ਸੀ ਤੁਹਾਡੇ? ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਬਸ ਇੱਦਾਂ ਹੀ ਰਾਤ ਨੂੰ ਸੁੱਤੇ ਜੇ, ਪਤਾ ਨਹੀਂ ਲੱਗਾ ਹੁਣ ਗੈਸ ਬਣ ਗਈ ਕੋਲਿਆਂ ਦੀ ਕੀ ਹੋਇਆ।
ਹੂੰ।
ਤੇ ਦਿਨੇ ਵੇਖਿਆ ਦਰਵਾਜ਼ਾ ਖੋਲ੍ਹ ਕੇ ਤੇ ਡੈਡ ਬੋਡੀਆਂ ਪਈਆਂ।
ਹੂੰ। ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਸੀ ਇੱਥੇ?
ਇਹਨਾਂ ਨੂੰ ਹੋ ਗਏ ਕਾਫੀ ਟਾਈਮ ਹੋ ਗਿਆ, ਪੁਰਾਣੇ ਹੀ ਹੈ।
ਹੂੰ।
8-10 ਸਾਲ ਦਾ ਕੰਮ
ਹਾਂ, 8-10 ਸਾਲ ਹੋ ਗਏ।
ਹੂੰ, ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ ਚ ਇਹਨਾਂ ਦੇ ਮਤਲਬ ਹਾਲੇ ਉੱਦਾਂ।
ਹਾਂਜੀ।
ਹਰਜਿੰਦਰ ਕੁਮਾਰ ਦੇ ਮਾਂ ਪਿਓ ਹੈਗਾ ਨਾ, ਮਾਂ ਪਿਓ ਹੋਰ।
ਹਾਂ, ਹੈਗੇ।
ਹੂੰ।
ਸਾਨੂੰ ਅੱਜ ਸਵੇਰ ਇਨਫੋਰਮੇਸ਼ਨ ਮਿਲੀ ਸੀ ਕਿ ਰਜਨੀਸ਼ ਦਾ ਪੈਲੇਸ ਆ ਨਪਾਰ ਰੋਡ ਦੇ ਉੱਤੇ, ਉੱਥੇ ਦੋ ਲੇਬਰਡ ਪੀਪਲ ਨੇ, ਇੱਕ ਬਾਜੂ ਇੱਕ ਹਰਜਿੰਦਰ ਹੈ। ਬਾਜੂ ਜਿਹੜਾ ਉਹ ਪ੍ਰਵਾਸੀ ਲੇਬਰ ਲਈ ਇੱਥੇ ਆਇਆ ਸੀਗਾ ਬਿਹਾਰ ਦਾ, ਇੱਕ ਜਿਹੜਾ ਰਾਏ ਦਾ ਦੂਦਾ ਆ। ਉਹਨਾਂ ਨੇ ਕੋਲੇ ਵਾਲੀ ਅੰਗੀਠੀ ਜਿਹੜੀ ਸੀ ਅੰਦਰ ਪਾਈ ਸੀ, ਅੰਦਰ ਚਲਾ ਕੇ ਤੇ ਰਾਤ ਸੁੱਤੇ ਰਹੇ ਨੇ ਤੇ ਰਾਤ ਉਹ ਗੈਸ ਪੈਦਾ ਹੋਣ ਕਾਰਨ, ਅਮੋਨੀਆ ਗੈਸ ਪੈਦਾ ਹੋਣ ਨਾਲ ਉਹਨਾਂ ਦੀ ਜਿਹੜੀ ਆ ਡੈਥ ਹੋ ਗਈ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਉਹ ਸੀ 174 ਸੀਆਰਪੀਸੀ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰ ਜਿਹੜਾ ਪਹੁੰਚ ਗਿਆ ਹੈ, ਉਹਨਾਂ ਦੇ ਮੁਤਾਬਕ ਜੋ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪੋਸਟਮਾਰਟਮ ਕਰਵਾਇਆ ਜਾਵੇਗਾ ਉਹਨਾਂ ਦਾ?
ਹਾਂ, ਪੋਸਟਮਾਰਟਮ ਕਰਾਇਆ ਜਾਏਗਾ, ਉਹ ਤਾਂ ਨੈਸੈਸਰੀ ਹੈ।